ਰੈਂਟਲ ਮਾਰਕੀਟ ਦੀ ਰਿਪੋਰਟ ਸੰਬੰਧੀ ਜੋ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਸਾਰੀਆਂ ਰਿਹਾਇਸ਼ੀ ਇਕਾਈਆਂ ਦੇ ਲਈ ਰਾਸ਼ਟਰੀ ਔਸਤ ਮਾਸਿਕ ਕੀਮਤ ਸਾਲ ਦਰ ਸਾਲ 9% ਤੋਂ ਵੱਧ ਕੇ ਮਈ ਦੇ ਵਿੱਚ ਇੱਕ ਜਿਹੜੀ ਹੈ ਉਹ ਰਿਕਾਰਡ ਡਾਲਰ ਯਾਨੀ 2202 ਤੱਕ ਵੱਧ ਗਈ। ਵੈਨਕੂਵਰ ਤੇ ਟੋਰਾਂਟੋ Canada ਦੇ ਵਿੱਚ ਮਈ 2024 ਦੇ ਵਿੱਚ ਡਾਲਰ 3008 ਤੇ ਡਾਲਰ 2784 ਦੇ ਵਿੱਚ ਕਿਰਾਏ ਦੀ ਔਸਤ ਕੀਮਤ ਲਈ ਰਾਹ ਪੱਧਰਾ ਕਰਨਾ ਜਾਰੀ ਰੱਖਦੇ ਨੇ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਮਈ ਦੇ ਵਿੱਚ Canada 'ਚ ਕਿਰਾਏ ਦੀ ਔਸਤ ਪੁੱਛਣ ਦੀ ਕੀਮਤ ਡਾਲਰ 2000 ਨੂੰ ਪਾਰ ਕਰਕੇ ਰਿਕਾਰਡ ਉੱਚ ਪੱਧਰ ਤੇ ਹੈ। rental.ca ਤੇ ਅਰਬਨੇਸ਼ਨ ਦੁਆਰਾ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਸਾਰੇ ਰਿਹਾਇਸ਼ੀ ਕਿਰਾਏ ਲਈ ਔਸਤ ਮਾਸਿਕ ਜਿਹੜੀ ਕੀਮਤ ਹੈ ਜੋ ਮੰਗੀ ਜਾ ਰਹੀ ਹੈ, ਉਹ ਸਾਲ ਦਰ ਸਾਲ 9.3% ਵੱਧ ਕੇ ਮਈ ਦੇ ਵਿੱਚ ਡਾਲਰ 2202 ਤੱਕ ਪਹੁੰਚ ਗਈ ਹੈ। ਵੈਨਕੂਵਰ ਨੇ ਡਾਲਰ 2671 ਦੇ ਇੱਕ ਬੈੱਡਰੂਮ ਦੇ ਕਿਰਾਏ ਦੀ ਸਭ ਤੋਂ ਮਹਿੰਗੀ ਮੰਗ ਦੇ ਨਾਲ ਦੇਸ਼ ਦੀ ਅਗਵਾਈ ਕਰਨਾ ਜਾਰੀ ਰੱਖਿਆ। ਬਰਨਬੀ ਤੋਂ ਬਾਅਦ BC ਦੇ ਵਿੱਚ ਡਾਲਰ 2545 ਤੇ ਟੋਰਾਂਟੋ ਤੇ ਡਾਲਰ 2479 ਤੇ ਮਿਸੀਸਾਗਾ ਓਨਟਾਰੀਓ ਵਿੱਚ ਡਾਲਰ 2339 ਤੇ ਹੈ। ਦੇਸ਼ ਵਿੱਚ ਹੋਰ ਕਿਤੇ ਵੀ ਇੱਕ ਬਰਾਬਰ ਯੂਨਿਟਾਂ 'ਚ ਸੈਂਟ ਜੌਨਸ NL ਦੇ ਵਿੱਚ ਡਾਲਰ 955, ਫੋਰਟ ਮੈਕਮਰੇ ਦੇ ਵਿੱਚ ਡਾਲਰ 1242 ਵਿੱਚ ਜਾ ਰਹੀਆਂ ਸਨ। ਵੈਨਕੂਵਰ ਤੇ ਟੋਰਾਂਟੋ ਵਿੱਚ ਕਿਰਾਏ ਦੀਆਂ ਦਰਾਂ ਮਈ 2023 ਤੋਂ ਥੋੜ੍ਹੀਆਂ ਘੱਟ ਹੋ ਗਈਆਂ ਸਨ, ਜਦੋਂ ਕਿ ਰਜਾਇਨਾ, ਕਿਊਬਿਕ ਸਿਟੀ ਤੇ ਹੈਲੀਫੈਕਸ ਵਰਗੇ ਛੋਟੇ ਸ਼ਹਿਰਾਂ ਵਿੱਚ 10% ਜਾਂ ਇਸ ਤੋਂ ਵੱਧ ਦਾ ਸਾਲਾਨਾ ਵਾਧਾ ਦੇਖਿਆ ਗਿਆ ਹੈ। ਇਹ ਰਿਪੋਰਟ ਟੋਰਾਂਟੋ ਸਥਿਤ real estate research firm Urbanation ਦੁਆਰਾ ਲਿਖੀ ਗਈ ਸੀ ਤੇ ਵੈਬਸਾਈਟ rental.ca ਤੇ ਪੋਸਟ ਕੀਤੀ ਗਈ ਰਿਹਾਇਸ਼ੀ ਸੂਚੀ ਦੇ ਅੰਕੜਿਆਂ ਦੇ ਆਧਾਰ ਤੇ ਤਿਆਰ ਕੀਤੀ ਗਈ ਸੀ। BC ਇੱਕ ਅਪਾਰਟਮੈਂਟ ਜਾਂ ਕੰਡੋ ਲਈ ਡਾਲਰ 2526 ਦੀ ਸਭ ਤੋਂ ਉੱਚੀ ਔਸਤ ਕਿਰਾਇਆ ਮੰਗਣ ਵਾਲੀ ਕੀਮਤ 2.3% ਦੇ ਵਾਧੇ ਨਾਲ ਓਨਟਾਰੀਓ ਤੋਂ ਡਾਲਰ 2423 ਤੇ 7% ਦੇ ਵਾਧੇ ਨਾਲ Canada ਦੀ ਅਗਵਾਈ ਕਰ ਰਹੀ ਹੈ। ਹਜ਼ਾਰਾਂ ਕੈਨੇਡੀਅਨ ਬਾਰਡਰ ਵਰਕਰ ਦੁਪਹਿਰ ਨੂੰ, ਯਾਨੀ ਅੱਜ ਦੁਪਹਿਰ ਨੂੰ ਹੜਤਾਲ ਤੇ ਜਾ ਸਕਦੇ ਨੇ, ਜੇਕਰ ਵਿਚੋਲਗੀ ਇਸ ਤੋਂ ਪਹਿਲਾਂ ਕੋਈ ਜਿਹੜੀ ਹੈ ਉਹ ਸੌਦਾ ਨਹੀਂ ਕਰ ਪਾਈ, ਕੋਈ ਸਮਝੌਤਾ ਨਾ ਹੋ ਪਾਇਆ। Canada ਬਾਰਡਰ ਸਰਵਿਸਿਜ਼ ਏਜੰਸੀ ਦੇ ਲਈ ਕੰਮ ਕਰਨ ਵਾਲੇ 9000 ਤੋਂ ਵੱਧ Public Service Alliance of Canada ਦੇ ਮੈਂਬਰ 4 ਵਜੇ ਹੜਤਾਲ ਸ਼ੁਰੂ ਕਰਨ ਦੇ ਲਈ ਤਿਆਰੀ ਕਰ ਰਹੇ ਨੇ। ਦੋਹਾਂ ਧਿਰਾਂ ਨੇ ਸੋਮਵਾਰ ਨੂੰ ਵਿਚੋਲਗੀ ਜਿਹੜੀ ਹੈ ਉਹ ਕੀਤੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਮੁੱਖ ਮੁੱਦਿਆਂ ਦੇ ਵਿੱਚ ਹੋਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਤਨਖਾਹ ਦੀ ਸਮਾਨਤਾ, ਰਿਮੋਟ ਸਮਾਨਤਾ, ਰਿਮੋਟ ਤੇ ਕੰਮ ਕਰਨ ਦੇ ਜਿਹੜੇ ਵਿਕਲਪ ਨੇ, ਪੈਨਸ਼ਨ ਲਾਭ ਅਤੇ ਮਜ਼ਬੂਤ ਕੰਮ ਵਾਲੀ ਸੁਰੱਖਿਆ ਸ਼ਾਮਿਲ ਹੈ। ਸਰਕਾਰ ਦਾ ਕਹਿਣਾ ਹੈ ਕਿ 90% ਫਰੰਟ ਲਾਈਨ ਬਾਰਡਰ ਅਫਸਰਾਂ ਨੂੰ ਜ਼ਰੂਰੀ ਦੇ ਵਜੋਂ ਜਿਹੜਾ ਹੈ ਉਹ ਨਾਮਜ਼ਦ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਉਹ ਹੜਤਾਲ ਦੌਰਾਨ ਕੰਮ ਕਰਨਾ ਬੰਦ ਨਹੀਂ ਕਰ ਸਕਦੇ, ਪਰ ਯੂਨੀਅਨ ਦੇ ਮੈਂਬਰ ਵਰਕ ਟੂ ਰੂਲ ਦੀ ਵਰਤੋਂ ਕਰ ਸਕਦੇ ਨੇ, ਇੱਕ ਰਣਨੀਤੀ ਜਿੱਥੇ ਕਰਮਚਾਰੀ ਆਪਣੇ ਕੰਮ ਬਿਲਕੁਲ ਉਸੇ ਤਰ੍ਹਾਂ ਕਰਦੇ ਨੇ ਜਿਵੇਂ ਕਿ ਉਹਨਾਂ ਦੇ ਕੰਟਰੈਕਟ ਦੇ ਵਿੱਚ ਦੱਸਿਆ ਗਿਆ ਹੈ। ਮਾਹਰਾਂ ਦਾ ਕਹਿਣਾ ਹੈ ਕਿ ਹਰ ਬਾਰਡਰ ਕ੍ਰਾਸਿੰਗ ਨੂੰ ਆਮ ਤੌਰ ਦੇ ਉੱਤੇ ਇਸ ਤੋਂ ਵੱਧ ਸਮਾਂ ਜਿਹੜਾ ਉਹ ਲੱਗ ਸਕਦਾ ਹੈ, ਜੋ ਬਦਲੇ ਦੇ ਲਈ ਟ੍ਰੈਫਿਕ ਦੀ ਮਾਤਰਾ ਦੇ ਕਾਰਨ ਜਿਹੜੀ ਹੈ ਵੱਡੇ ਪੱਧਰ ਤੇ ਰੁਕਾਵਟਾਂ ਪੈਦਾ ਕਰ ਸਕਦਾ ਹੈ, ਜੋ ਆਮ ਤੌਰ ਤੇ ਸਰਹੱਦ ਤੋਂ ਪਾਰ ਲੰਘਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।